ਕਿਹੜੇ ਕਿਹੜੇ ਡਰਾਉਣ ਦੇ ਹੀਰਾ?
ਓਏ, ਇਹਦੇ ਉੱਤੇ ਪਾਣੀ ਪਾ, ਇਹਦੇ ਉੱਤੇ ਪਾਣੀ ਪਾ।
ਹੀਰਾ, ਮੈਨੂੰ ਪਾਉਣੀ ਚੰਗਾ।
ਆਵੇ ਕੈਮਰੇ ਲੱਗੇ ਵਿੱਚ ਗੁਰੂਆ।
ਆਹੋ, ਆਵੇ ਕਿੱਡੀ ਤਕੜੀ ਮਜਾਲ ਸੀ ਓਏ।
ਪਾਣੀ ਪਾ, ਪਾਣੀ ਪਾ, ਪਾਣੀ ਪਾ, ਪਾਣੀ ਪਾ।
ਆਵੇ ਹੋਈ ਇੱਥੇ ਇੱਥੇ ਪਾ ਬੰਬਾਂ ਦੇ। ਓਏ,
ਨਹੀਂ ਨਹੀਂ, ਬੰਬ ਨਹੀਂ ਹੈ, ਬੰਬ ਨਹੀਂ ਹੈ।
ਇੱਥੇ ਇੱਥੇ ਪਾ, ਇੱਥੇ ਚਾਚਾ।
ਓਏ ਗੁਰੂਆ, ਬੜੇ ਚਿਰ ਦੇ ਗਿੰਦਰ, ਬੜੇ ਚਿਰ ਦੇ ਤੇ ਫਾਇਰ ਹੁੰਦੇ ਆ ਤੇ ਇਧਰੋਂ ਡਿੱਗਦੀ ਡਿੱਗਦੀ ਆਈ ਸਾਰੀ ਤੋੜੀ ਏ।
ਗੁਰੂਆ, ਭੈਣ ਚੋ ਲਾਟਾਂ ਹੀ ਨਿਕਲੀ ਜਾਂਦੀਆਂ ਸੀ।
ਇੱਥੇ ਮਾਰਨ ਦੇ ਫੌਜੀ।
ਇਹ ਤੇ ਮਾਰਨ ਦੇ ਆ ਪ- ਸਵੇਰ ਦੇ ਪੰਜ ਵਜੇ ਤੇ ਦੇ ਹੀ ਉਹ ਪੰਜ ਵਜੇ ਪੰਜ ਮਿੰਟ ਤੋਂ ਪਹਿਲਾਂ ਬੋਰਡ ਥਾਣੀ ਫੇਰ ਆਈ ਸੀ।
ਓਏ, ਇਹਦਾ ਲੜਾਈ ਪਤਾ ਨੀ ਲੱਗਣੀ ਏਦਾਂ ਪਿੰਡ ਲੂ ਦੇਣਾ ਨਾ ਕੁੜੀ ਜਾਵੇ। ਸਹੀ ਗੱਲ ਆ।
ਗੱਲ ਉਹਨਾਂ ਨੇ ਆਪਣੀ ਸੇਫਟੀ ਮਾਮਾ ਕਰਨੀ ਦੇ, ਉਹ ਵੀ ਵਿਚਾਰੇ ਉਹ।
ਉਹ ਦਏ ਆ।
ਉਹ ਸਾਰੀ ਰਾਤ ਨਹੀਂ ਸੁੱਤੇ ਗੁਰੂਆ।
ਹੋਰ ਆਪਾਂ ਨੇ ਫਿਰ ਵੀ ਸੌ ਗਏ ਆ।
ਜਿੰਨੇ ਜੋਗੇ ਹੈਗੇ ਸੁੱਟਿਆ ਹੀ ਜਾਣਾ।
ਡੈ ਜਾਂ ਨਾ ਸੁੱਟਣ ਤੇ ਫਿਰ ਕੋਈ ਇਹਦਾ ਨੁਕਸਾਨ ਹੋਣਾ ਤਾਂ ਇੱਧਰ।
ਨਹੀਂ ਨਾ ਆ ਇੱਧਰ ਇੱਧਰ ਚੁੱਕ। ਨਾ ਨਾ, ਤੇਲ ਆ ਮੇਰਾ।
ਉਹ ਤੇਲ ਆ ਉਹਦੇ ਵਿੱਚ, ਡੀਜ਼ਲ ਸਾਰਾ ਤੇ ਪਾਣੀ ਪਾਈਦਾ, ਅੱਗੇ ਡੰਗਰਾਂ ਨੂੰ ਤੁਰੀ ਜਾਂਦੀ ਸੀ।
ਇੰਜਣ ਹੀ ਕੁੜੀ ਆ।
ਡਿੱਗਦਾ ਸਾਰੀ ਟੁੱਟ ਗਿਆ ਜੀ। ਡ- ਉਹ ਫੈਰ ਹੁੰਦੇ ਤੇ ਛਾਉਣੀ ਚੋਂ ਉਹਨਾਂ ਨੇ ਆਪ ਸੁੱਟਿਆ ਆ। ਇਹ ਤੇ ਇੱਧਰ ਧੁੱਪ ਥੋੜੀ ਡਿੱਗਦਾ ਡਿੱਗਦਾ ਇੱਥੇ ਆਣ ਕੇ ਡਿੱਗਾ ਆ। ਮੈਂ ਤਾਂ ਆਪਣੇ ਘਰ ਨੂੰ ਆਖਿਆ ਅੰਦਰ ਭਾਜੋ ਦਵਾ ਦਵ।
ਨਹੀਂ ਡਏ ਆ।
ਕੈਮਰਾ ਕੁਮਰਾ ਕਿੱਥੇ ਲੱਗਾ ਵਾ? ਕੈਮਰੇ ਤਬਾਹ ਹੋ ਗਏ ਆ। ਤਾਂਬੇ ਦੀਆਂ ਤਾਰਾਂ ਲੱਗੀਆਂ ਵੇਲਾ ਪੂਰੀਆਂ ਕੈਮਰੇ ਦੀਆਂ।
ਉਹ ਨਹੀਂ ਹੁੰਦਾ ਕੁਝ, ਉਹ ਸੁੱਟਤਾ ਹਣ।
ਹੁਣ ਇਹ ਚੋਂ ਕੀ ਨਿਕਲਣਾ ਵਾ?
ਆਹ
ਇਹਨੂੰ ਮਾਰਦੇ ਆ, ਇਹਨੂੰ ਮਾਰਦੇ ਸੀ ਉਹ ਤਾਰਾ ਜਿਹਾ ਜਿਹੜਾ ਛੱਡਦੇ ਨਾ। ਐਡਾ ਕਿਤੇ ਤੂੰ ਚਾਨੇ ਆ। ਫਿਰ ਆ ਕੇ ਬੱਚਾ ਹੀ ਫਿਰ ਬੱਚਾ ਤੇ ਆ ਕੇ ਡਿੱਗ ਪਈ ਆ।
ਯਾਰ ਵੇਖ ਕਿਹੜੇ ਕਿਹੜੇ ਡਰਾਉਣ ਦੇ ਹੀਰਾ।
ਓਏ, ਇਹਦੇ ਉੱਤੇ ਪਾਣੀ ਪਾ, ਇਹਦੇ ਉੱਤੇ ਪਾਣੀ ਪਾ।
ਹੀਰਾ, ਮੈਨੂੰ ਪਾਉਣੀ ਚੰਗਾ।
ਆਵੇ ਕੈਮਰੇ ਲੱਗੇ ਵਿੱਚ ਗੁਰੂਆ।
ਆਹੋ, ਆਵੇ ਕਿੱਡੀ ਤਕੜੀ ਮਜਾਲ ਸੀ ਓਏ।
ਪਾਣੀ ਪਾ, ਪਾਣੀ ਪਾ, ਪਾਣੀ ਪਾ, ਪਾਣੀ ਪਾ।
ਆਵੇ ਹੋਈ ਇੱਥੇ ਇੱਥੇ ਪਾ ਬੰਬਾਂ ਦੇ। ਓਏ,
ਨਹੀਂ ਨਹੀਂ, ਬੰਬ ਨਹੀਂ ਹੈ, ਬੰਬ ਨਹੀਂ ਹੈ।
ਇੱਥੇ ਇੱਥੇ ਪਾ, ਇੱਥੇ ਚਾਚਾ।
ਤੇ ਪਾ ਪਾਣੀ ਹੁਣ।
ਓਏ ਗੁਰੂਆ, ਬੜੇ ਚਿਰ ਦੇ ਗਿੰਦਰ, ਬੜੇ ਚਿਰ ਦੇ ਤੇ ਫਾਇਰ ਹੁੰਦੇ ਆ ਤੇ ਇਧਰੋਂ ਡਿੱਗਦੀ ਡਿੱਗਦੀ ਆਈ ਸਾਰੀ ਤੋੜੀ ਏ।
ਗੁਰੂਆ, ਭੈਣ ਚੋ ਲਾਟਾਂ ਹੀ ਨਿਕਲੀ ਜਾਂਦੀਆਂ ਸੀ।
ਇੱਥੇ ਮਾਰਨ ਦੇ ਫੌਜੀ।
ਇਹ ਤੇ ਮਾਰਨ ਦੇ ਆ ਪ- ਸਵੇਰ ਦੇ ਪੰਜ ਵਜੇ ਤੇ ਦੇ ਹੀ ਉਹ ਪੰਜ ਵਜੇ ਪੰਜ ਮਿੰਟ ਤੋਂ ਪਹਿਲਾਂ ਬੋਰਡ ਥਾਣੀ ਫੇਰ ਆਈ ਸੀ।
ਓਏ, ਇਹਦਾ ਲੜਾਈ ਪਤਾ ਨੀ ਲੱਗਣੀ ਏਦਾਂ ਪਿੰਡ ਲੂ ਦੇਣਾ ਨਾ ਕੁੜੀ ਜਾਵੇ। ਸਹੀ ਗੱਲ ਆ।
ਗੱਲ ਉਹਨਾਂ ਨੇ ਆਪਣੀ ਸੇਫਟੀ ਮਾਮਾ ਕਰਨੀ ਦੇ, ਉਹ ਵੀ ਵਿਚਾਰੇ ਉਹ।
ਉਹ ਦਏ ਆ।
ਉਹ ਸਾਰੀ ਰਾਤ ਨਹੀਂ ਸੁੱਤੇ ਗੁਰੂਆ।